ਜੀ ਇਹ ਸਰਦਾਰ ਅਮਨ ਸ਼ੇਰ ਸਿੰਘ ਸ਼ੇਰੀ ਐਲ ਸੀ ਡੀ ਐਮ ਐਲ اے ਬਟਾਲਾ ਕਾਰਜਕਾਰੀ ਪ੍ਰਧਾਨ ਪੰਜਾਬ ਉਹਨਾਂ ਦੇ ਹੁਕਮ ਅਨੁਸਾਰ ਅਸੀਂ ਵਾਰਡ ਦੇ ਉਦਵਾਟਨ ਕਰਨ ਆਏ ਆਂ ਇਹ ਵਾਰਡ ਨੰਬਰ 7 ਹੈ ਟੋਟਲ ਸਾਡੇ ਜਿਹੜੇ ਉਦਵਾਟਨ ਨੇ ਅੱਜ 3 ਨੇ ਔਰ ਹਰ ਵਾਰਡ ਦੇ ਵਿੱਚ ਜਿਹੜੀਆਂ ਮਤਲਬ ਬਹੁਤ ਮੈਜਨਟਰੀਆਂ ਗਲੀਆਂ ਨੇ ਉਹ ਬੰਦ ਰਹੀਆਂ ਨੇ ਤੇ ਉਹਨਾਂ ਦੇ ਨਾਲ ਨਾਲ ਜਿਹੜੀਆਂ ਹੋਰ ਵੀ ਆਲੇ ਦੁਆਲੇ ਵਾਲੀ ਜਿਹੜੀ ਬਨਣ ਵਾਲੀ ਹੈ ਸਟ੍ਰੀਟਸ ਲਾਈਨਸ ਨੇ ਉਹ ਵੀ ਬਹੁਤ ਜਲਦੀ ਅਪਰਪ ਹੋ ਰਹੀ ਹੈ ਬਿਲਕੁਲ ਜੀ ਵੇਖੋ ਜਿਹੜੇ ਚੀਜ਼ ਆ ਸਭ ਤੋਂ ਪਹਿਲਾਂ ਬੇਸ ਰੈਡੀ ਅੰਨਾ ਪੈਣਾ ਹੈ ਕਿਉਂਕਿ ਆਪਾਂ ਜਿੱਦਾਂ ਪੁਰਾਣੀ ਸਰਕਾਰਾਂ ਅਰਦੀ ਆ ਰਹੀਆਂ ਪੇਪਰਾਂ ਦੀ ਹੋਰ ਨਵੇਂ ਸੀਵਰੇਜ ਪਾਦੇ ਉਹਦੇ ਉੱਤੇ ਗਲੀਆਂ ਬਣਾਤੀਆਂ ਸੀ ਉਹ ਉਹ ਜੋ ਅਮਲੇ ਕਰਦੇ ਸਾਡੀਆਂ ਪ੍ਰੋਪਰ ਜਿਹੜੀਆਂ ਸੀਵਰੇਜ ਦੀਆਂ ਲਾਈਨਸ ਨੇ ਪਾਈਪ ਨੇ ਉਹ ਵੱਡੇ ਪਏ ਨੇ ਉਸ ਤੋਂ ਬਾਅਦ ਜਿਹੜਾ ਵਾ ਉਹ ਗਲੀਆਂ ਬਣ ਰਹੀਆਂ ਇਹ ਗਲੀਆਂ ਜਿਹੜੀਆਂ ਬਣ ਰਹੀਆਂ ਇਹਨਾਂ ਨੂੰ ਅੱਗੇ ਕੋਈ ਪ੍ਰੋਬਲਮ ਨਹੀਂ ਆ ਸਕਦੀ ਬਹੁਤ ਜਲਦ ਜੋ ਇਹਨਾਂ ਦਾ ਟਾਈਮ ਪੀਰੀਅਡ ਹੈ ਜੋ ਇੱਕ ਵਾਰ ਇਹਨਾਂ ਦੇ ਖੇਤਕਾਰ ਕਹਿ ਰਹੇ ਨੇ ਜੋ ਮਤਲਬ ਸਾਡੇ ਗਵਰਨਮੈਂਟ ਦੇ ਜਈ ਦੀ ਡਿਊਟੀ ਐ ਐਸਜੀ ਦੀ ਡਿਊਟੀ ਐ ਅੱਛੀ ਦੀ ਡਿਊਟੀ ਐ ਉਹਨਾਂ ਦੇ ਜੋ ਡਾਕੂਮੈਂਟ ਸਟੇਸ਼ਨ ਦੇ ਨਾਲ ਫਾਊਂਡੇਸ਼ਨ ਦਾ ਟਾਈਮ ਹੋਂ ਤੋਂ ਪਹਿਲਾਂ ਕੋਈ ਵੀ ਪ੍ਰੋਬਲਮ ਨਹੀਂ ਆਈ ਗਲੀਆਂ ਦੇ ਵਿੱਚ ਔਰ ਇਹ ਜਿਹੜੀ ਵਾਰਡ ਨੰਬਰ 7 ਆ ਇਹਦੇ ਵਿੱਚ ਛੋਟੀਆਂ-ਛੋਟੀਆਂ ਗਲੀਆਂ ਨੇ ਅਰਾਊਂਡ 4 ਤੋਂ 5 ਗਲੀਆਂ ਨੇ ਜਿਨ੍ਹਾਂ ਦਾ ਇਹ 25 ਲੱਖ ਦਾ ਬਜਟ ਐ ਜਿਹੜਾ ਇਹ ਕੰਮ ਹੋ ਰਿਹਾ ਮੈਜੀ ਕੁਮਾਰ ਵਾਰਡ ਨੰਬਰ 7 ਤੋਂ ਇੰਚਾਰਜ ਆਮਾਦੀ ਪਾਰਟੀ ਮੈਂ ਅੱਜ ਆਪਣੀ ਆਮ ਆਦਮੀ ਪਾਰਟੀ ਸਰਕਾਰ ਭਗਵੰਤ ਮਾਨ ਜੀ ਆਮਨਸ਼ੇਅ ਸਿੰਘ ਸਾਰੀ ਕਲਸੀ ਐਮਐਲਏ ਕਾਰਜਕਾਰੀ ਪ੍ਰਧਾਨ ਪੰਜਾਬ ਨਾਲ ਹੀ ਉਹਨਾਂ ਦੇ ਬ੍ਰਦਰ ਅੰਮ੍ਰਿਤ ਕਲਸੀ ਜੀ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ ਕਿ ਸਾਡੇ ਕੈਂਪ ਚ ਕਾਫੀ ਟਾਈਮ ਤੋਂ ਸਮੱਸਿਆ ਸੀ ਸੀਵਰੇਜ ਦੀ ਪਹਿਲੇ ਆਪਾਂ ਸਮੱਸਿਆ ਸੀਵਰੇਜ ਦੀ ਹੱਲ ਕਰਾਈ ਹੈ ਸਾਰੀ ਜੀ ਤੁਹਾਨੂੰ ਆਪਾਂ ਗਲੀਆਂ ਦੇ ਉਡ ਘਟਣ ਕਰਾਰੇ ਆ ਤੇ ਬਹੁਤ ਹੀ ਜਲਦੀ ਸਾਰਾ ਕਰਾਵਾਂਗੇ ਸਿਸਟਮ ਠੀਕ ਜੀ ਜਿਵੇਂ ਕਿ ਸਾਡੇ ਮੇਅਰ ਸਾਹਿਬ ਵੀ ਸਾਡੇ ਨਹੀਂ ਹੈਗੇ ਸਾਡੇ ਪਾਰਟੀ ਦੇ ਇਸ ਲਈ ਥੋੜੀ ਪ੍ਰੋਬਲਮ ਆ ਗਈ ਥੋੜਾ ਲੇਟ ਹੋ ਰਿਹਾ ਕੰਮ ਨਹੀਂ ਤੇ ਇਦਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਸੀ ਹੈਗੀ ਸਾਡੀ ਸਰਕਾਰ ਵੱਲੋਂ ਜੀ ਜਲਦ ਤੋਂ ਜਲਦ ਆਪਾਂ ਕਰਾਵਾਂਗੇ ਜੀ ਇਦਾਂ ਮਰਜ਼ੀ ਹੋਣ ਕਰਾ ਕਰਾਵਾਂਗੇ ਤੁਹਾਨੂੰ ਪਤਾ ਹੀ ਹੈ ਸਾਰਾ ਸਿਸਟਮ ਖਰਾਬ ਹੋ ਰਿਹਾ ਜੀ ਜੀ ਨਾਮ ਦੇ ਹਰਮੇਸ਼ ਰਾਣ ਇਹ ਕਾਫੀ ਦਿਨ ਤੋਂ ਸਾਡੀ ਗਲੀ ਖਰਾਬ ਸੀ ਤੇ ਅੱਜ ਸੈਣੀ ਸਾਹਿਬ ਜੀ ਨੇ ਉਦਘਾਟਨ ਕੀਤਾ ਸਾਡੀ ਗਲੀ ਬਣਾਉਣ ਲੱਗੇ ਬਹੁਤ ਵਧੀਆ ਬਹੁਤ ਵਧੀਆ ਲੱਗਦਾ ਬਹੁਤ ਵਧੀਆ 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 ਬਹੁਤ ਲਾਹ ਹੋ ਗਿਆ